ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਆਪਣੇ YouTube channel ਤੇ। ਤੁਸੀਂ ਆਪਣੀ ਵੀਡੀਓ ਦੇਖੀ ਹੈ Facebook ਜਾਂ Instagram ਜਾਂ ShareChat ਤੇ। ਇਹਦੇ ਵਿੱਚ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਗਰਭਕਾਰੀ ਨੁਸਖਾ, ਜਿਨ੍ਹਾਂ ਨੂੰ ਗਰਭ ਨਹੀਂ ਠਹਿਰਦਾ। ਠੀਕ ਹੈ ਜੀ, ਗ੍ਰੰਥ ਦੇ ਹਿਸਾਬ ਨਾਲ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਕਿੱਥੋਂ ਸਮਾਨ ਮਿਲੂ, ਕਿਵੇਂ ਵਰਤਣਾ ਹੈ, ਇਹਦੇ ਵਿੱਚ ਪੂਰੀ ਜਾਣਕਾਰੀ ਹੈ। ਵੀਡੀਓ ਸਕਿੱਪ ਨਹੀਂ ਕਰਨੀ ਕੋਈ ਵੀ, ਅੱਗੇ ਲੰਘਾ ਕੇ ਨਹੀਂ ਦੇਖਣੀ, ਵੀਡੀਓ ਪੂਰੀ ਦੇਖਣੀ ਹੈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਸ ਇਸਤਰੀ ਨੂੰ ਹਮਲ ਗਰਭ ਨਾ ਹੁੰਦਾ ਹੋਵੇ, ਉਸ ਵਾਸਤੇ ਇਹ ਨੁਸਖਾ ਵਰਤੋ, ਉਜੜਿਆ ਹੋਇਆ ਘਰ ਆਬਾਦ ਹੋ ਜਾਵੇਗਾ ਇਹ ਨੁਸਖੇ ਨਾਲ। ਠੀਕ ਹੈ ਜੀ, ਇਹ ਧਿਆਨ 'ਚ ਰੱਖਣਾ, ਕਿਸੇ ਦਾ ਉਜੜਿਆ ਹੋਇਆ ਘਰ ਤੁਹਾਡਾ ਇੱਕ ਸ਼ੇਅਰ ਬਚਾ ਸਕਦਾ ਹੈ ਜੀ, ਲੱਖਾਂ ਰੁਪਏ ਤੋਂ ਬਚਾ ਸਕਦਾ ਹੈ। ਜਿਵੇਂ ਭੈਣਾਂ ਆਈ ਵੀ ਐਫ ਕਰਵਾਉਂਦੀਆਂ ਨੇ, ਉਹਨਾਂ ਤੋਂ ਬਚਾ ਸਕਦਾ ਹੈ, ਪੇਨਫੁਲੀ ਟਰੀਟਮੈਂਟ ਤੋਂ ਬਚਾ ਸਕਦਾ, ਸੌਖੇ ਤਰੀਕੇ ਨਾਲ ਉਹਨਾਂ ਨੂੰ ਗਰਭ ਠਹਿ ਠਹਿਰ ਸਕਦਾ। ਠੀਕ ਹੈ ਜੀ, ਇੱਕ ਵਾਰ ਤੁਸੀਂ ਸਾਨੂੰ ਰਿਪੋਰਟਾਂ ਜ਼ਰੂਰ ਭੇਜੋ ਜਾਂ ਸਾਨੂੰ ਮਿਲ ਲਓ, ਤੁਹਾਨੂੰ ਉਸੇ ਹਿਸਾਬ ਨਾਲ ਤੁਹਾਨੂੰ ਨੁਸਖਾ ਦੱਸ ਦਾਂਗੇ ਜਾਂ ਆਪਣੇ ਤੋਂ ਦਵਾਈ ਲੈ ਸਕਦੇ ਹੋ। ਜਿਨ੍ਹਾਂ ਨੇ ਆਈ ਵੀ ਐਫ ਕਰਵਾ ਲਿਆ, ਫੇਲ ਹੋ ਚੁੱਕਿਆ, ਉਹ ਆਪਾਂ ਨੂੰ ਇੱਕ ਵਾਰ ਜ਼ਰੂਰ ਮਿਲੋ। ਇਹਦੇ ਲਈ ਲੈਣਾ ਜੀ ਅਨਾਰ ਦਾ ਛਿਲਕਾ, ਮਾਈ, ਠੀਕ ਹੈ ਜੀ, ਫਟਕੜੀ, ਬਲੌਰ, ਲਲੌਰ ਲਿਖਿਆ, ਬਲੌਰ ਹੁੰਦਾ ਜੀ, ਅਸਲੀ ਜੈਫਲ। ਚੀਜ਼ਾਂ ਤੁਸੀਂ ਨੇ ਲੈਣੀਆਂ ਨੇ ਜੀ, ਦੋ ਦੋ ਮਾਸੇ ਲਵੋ। ਸਭ ਤੋਂ ਪਹਿਲਾਂ ਬਲੌਰ ਖਰਲ ਵਿੱਚ ਪਾ ਕੇ ਖੂਬ ਸੁਰਮੇ ਦੀ ਤਰ੍ਹਾਂ ਪੀਸ ਲਓ, ਵੀ ਜਿੰਨਾ ਹੋ ਸਕੇ ਓਨਾ ਇਹਨੂੰ ਬਰੀਕ ਕਰ ਲੈਣਾ। ਫਿਰ ਸਾਰੀਆਂ ਜੜੀਆਂ ਬੂਟੀਆਂ ਕੁੱਟ ਕੇ, ਠੀਕ ਹੈ ਜੀ, ਆਪਸ ਦੇ ਵਿੱਚ ਅੱਛੀ ਤਰ੍ਹਾਂ ਮਿਕਸ ਕਰ ਲਵੋ, ਮੰਨ ਲਓ ਅੱਛੀ ਤਰ੍ਹਾਂ ਮਿਲਾ ਲਵੋ। ਠੀਕ ਹੈ, ਇੱਕ ਸਫੂਫ ਮੰਨ ਲਓ ਚੂਰਨ ਬਣਾ ਲਵੋ। ਇਹਦੇ ਵਿੱਚ ਉਰਦੂ ਦੇ ਸ਼ਬਦ ਲਿਖੇ ਹੋਏ ਨੇ। ਠੀਕ ਹੈ ਜੀ, ਇਹਦੇ ਵਿੱਚ ਹਨੀ ਮਿਕਸ ਕਰ ਲਓ, ਸ਼ਹਿਦ ਮਿਕਸ ਕਰ ਲਓ ਤੇ ਲੰਮੀਆਂ ਬੱਤੀਆਂ ਬਣਾ ਲੈਣੀਆਂ ਨੇ ਜੀ, ਜਿਵੇਂ ਆਪਾਂ ਕਹਿੰਦੇ ਨੇ ਇੰਨੀਆਂ ਲੰਮੀਆਂ ਲੰਮੀਆਂ ਬੱਤੀਆਂ ਬਣਾ ਲਵੋ। ਠੀਕ ਹੈ, ਲੰਮੀਆਂ ਬੱਤੀਆਂ ਚੌੜੀਆਂ ਬਣਾ ਲਵੋ ਤੇ ਹਰ ਮਹੀਨੇ ਮਾਹਵਾਰੀ ਰਿਤੂ ਦੇ ਮਗਰੋਂ, ਠੀਕ ਹੈ ਜੀ, ਇਹ ਤੁਸੀਂ ਦੋ ਦਿਨ ਕਿਸੇ ਦਾਈ ਪਾਸੋਂ ਰਖਵਾ ਲਓ। ਜਿਹੜੀਆਂ ਪਿੰਡਾਂ 'ਚ ਦਾਈਆਂ ਹੁੰਦੀਆਂ ਨੇ ਉਹਨਾਂ ਨੂੰ, ਪੁਰਾਣੀ ਦਾਈ ਤੋਂ, ਨਵੀਂ ਤੋਂ ਨਹੀਂ, ਨਵੀਂ ਜਿਹੜੀ ਦਾਈ ਉਹ ਕੰਮ ਖਰਾਬ ਕਰ ਦੂ, ਕਿਸੇ ਪੁਰਾਣੀ ਦਾਈ ਤੋਂ ਇਹ ਤੁਸੀਂ ਨੇ ਰਖਵਾ ਲੈਣੀ ਹੈ। ਠੀਕ ਹੈ ਜੀ, ਇਹ ਮੰਨ ਲਓ ਇੱਕ ਵਾਰੀ ਨੁਸਖਾ ਵਰਤਣ ਨਾਲ ਵੈਸੇ ਤਾਂ ਰਿਜ਼ਲਟ ਪੂਰਾ ਮਿਲੂਗਾ। ਤੁਹਾਨੂੰ ਬੱਚੇਦਾਨੀ ਦੀ ਕਮਜ਼ੋਰੀ ਹੈ, ਠੀਕ ਹੈ ਜੀ, ਪੈਲਵਿਕ ਮਸਲ ਵੀਕ ਹੋ ਗਏ ਨੇ, ਜਾਂ ਮਾਹਵਾਰੀ ਢੰਗ ਨਾਲ ਨਹੀਂ ਆਉਂਦੀ, ਉੱਪਰ ਨੀਚੇ ਆਉਂਦੀ ਹੈ, ਜਾਂ ਤੁਹਾਨੂੰ ਪੀ ਸੀ ਓ ਡੀ ਗੰਢ ਰਸੌਲੀ ਹੈ, ਠੀਕ ਹੈ, ਉਹਨਾਂ ਵਿੱਚ ਵੀ ਇਹ ਬੱਤੀ ਦਾ ਬਹੁਤ ਵਧੀਆ ਰਿਜ਼ਲਟ ਹੈ। ਇਹ ਗ੍ਰੰਥ ਦੇ ਵਿੱਚ ਹੋਰ ਵੀ ਬਹੁਤ ਸਾਰੇ ਨੁਸਖੇ ਨੇ, ਠੀਕ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਗੱਲ ਆ ਜਾਂਦੀ ਹੈ ਵੀ ਇਹ ਸਮਾਨ ਮਿਲੂ ਕਿੱਥੋਂ? ਇਹ ਤੁਹਾਨੂੰ ਕਿਸੇ ਵਧੀਆ ਪੁਰਾਣੇ ਪੰਸਾਰੀ ਤੋਂ ਮਿਲੂਗਾ, ਥੋੜ੍ਹਾ ਜਿਹਾ ਮੁਸ਼ਕਲ ਨਾਲ ਮਿਲੂ। ਜਿਹੜਾ ਅਨਾਰ ਦਾ ਛਿਲਕਾ ਹੈ, ਮਾਈ ਹੈ, ਫਟਕੜੀ ਹੈ, ਇਹਦਾ ਜੈਫਲ ਹੈ, ਇਹ ਤਾਂ ਤੁਹਾਨੂੰ ਮਿਲ ਜਾਣਗੇ ਆਸਾਨੀ ਨਾਲ। ਜਿਹੜਾ ਇਹ ਲਲੌਰ ਲਿਖਿਆ ਹੋਇਆ, ਜਿਵੇਂ ਉਰੇ ਬਲੌਰ ਲਿਖਿਆ ਹੋਇਆ, ਇਹ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਮੁਸ਼ਕਿਲ ਨਾਲ ਮਿਲੂ, ਕਿਉਂਕਿ ਜਿਹੜੇ ਪੰਜਾਬੀ ਦੇ ਸ਼ਬਦ ਨੇ ਜਦੋਂ ਸੰਸਕ੍ਰਿਤ ਨਾਲ ਜਾਂ ਹਿੰਦੀ ਦੇ ਨਾਲ ਮੇਲ ਨਹੀਂ ਖਾਂਦੇ, ਤੁਹਾਨੂੰ ਉੱਥੇ ਥੋੜ੍ਹੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਊਗਾ। ਠੀਕ ਹੈ ਜੀ। ਇਹ ਤੁਹਾਨੂੰ ਇਸੇ ਨਾਮ ਤੋਂ ਮਿਲੂਗਾ ਇਹ, ਠੀਕ ਹੈ, ਪੰਜਾਬੀ ਦੇ ਸ਼ਬਦ। ਤੁਸੀਂ ਕਿਸੇ ਵਧੀਆ ਪੰਸਾਰੀ ਦੇ ਜਾਣਾ, ਸਾਰਾ ਸਮਾਨ ਲੈ ਕੇ ਆਉਣਾ, ਦੱਸੇ ਹੋਏ ਗ੍ਰੰਥ ਦੇ ਦੱਸੇ ਹੋਏ ਅਨੁਸਾਰ ਤੁਸੀਂ ਉਹਨੂੰ ਉਵੇਂ ਉਵੇਂ ਇਹ ਵਰਤਣਾ। ਨੁਸਖਾ ਬਹੁਤ ਵਧੀਆ, ਲਾਭ ਉਠਾਉਣਾ। ਜੇ ਕੁਛ ਤੁਹਾਨੂੰ ਲੱਗਦਾ ਤੁਹਾਡੇ ਰਿਪੋਰਟਾਂ ਦੇ ਵਿੱਚ ਕੋਈ ਜ਼ਿਆਦਾ ਦਿੱਕਤ ਹੈ, ਤਾਂ ਤੁਸੀਂ ਸਾਨੂੰ ਮਿਲ ਸਕਦੇ ਹੋ। ਇਹ ਨੁਸਖਾ ਉਹਨਾਂ ਵਾਸਤੇ ਹੈ ਵੈਸੇ ਤਾਂ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਮੰਨ ਲਓ ਗਰਭ ਨਹੀਂ ਠਹਿਰਦਾ, ਪ੍ਰੋਬਲਮ ਕੋਈ ਵੀ ਨਹੀਂ ਤਾਂ ਵੀ ਬੱਚਾ ਨਹੀਂ ਹੋ ਰਿਹਾ, ਠੀਕ ਹੈ, ਉੱਦਾਂ ਹੀ ਆਈ ਵੀ ਐਫ ਦੇ ਪਿੱਛੇ ਭੱਜੇ ਪਏ ਆ, ਉਹਨਾਂ ਲਈ ਇਹ ਨੁਸਖਾ ਹੈ ਵੈਸੇ, ਠੀਕ ਹੈ। ਤੁਸੀਂ ਧਿਆਨ ਰੱਖਣਾ ਹਮਲ ਗਰਭ ਨਾ ਹੁੰਦਾ ਹੋਵੇ, ਠੀਕ ਹੈ। ਇੱਕ ਸ਼ੇਅਰ ਤੁਹਾਡਾ ਕਿਸੇ ਦਾ ਉਜੜਿਆ ਹੋਇਆ ਘਰ ਬਚਾ ਸਕਦਾ ਹੈ, ਠੀਕ ਹੈ, ਕਿਸੇ ਭੈਣ ਦਾ ਘਰ ਵਸਾ ਸਕਦਾ ਹੈ, ਕਿਸੇ ਮਾਂ ਨੂੰ ਇੱਕ ਬੱਚਾ ਉਹਦੇ ਝੋਲੀ ਪਾ ਸਕਦਾ ਹੈ। ਨਾ ਸਮਝ ਆਵੇ ਤਾਂ ਆਪਾਂ ਨੂੰ ਪੁੱਛ ਸਕਦੇ ਹੋ। ਸਮਾਨ ਪੰਸਾਰੀ ਤੋਂ ਮਿਲੂਗਾ, ਬਾਰ-ਬਾਰ ਰਿਪੀਟ ਕਰਦਾ, ਇਹ ਨਾ ਪੁੱਛੀ ਚਲੋ ਬਲੌਰ ਕੀ ਹੁੰਦਾ ਜੀ, ਬਲੌਰ ਕਿੱਥੋਂ ਮਿਲਦਾ ਹੈ। ਲਲੌਰ ਵੀ ਲਿਖਿਆ ਹੋਇਆ ਉਰੇ, ਬਲੌਰ ਲਿਖਿਆ ਹੋਇਆ, ਠੀਕ ਹੈ, ਦੇਖ ਲਓ। ਇਹ ਪੰਸਾਰੀ ਤੋਂ ਮਿਲੂ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਲਓ ਜੀ, ਇੱਕ ਵਾਰ ਸਕਰੀਨਸ਼ਾਟ ਤੁਸੀਂ ਆਪਣਾ ਮਾਰ ਸਕਦੇ ਹੋ ਤੇ ਇੱਥੋਂ ਵੀ ਲੈ ਸਕਦੇ ਹੋ ਸਕਰੀਨਸ਼ਾਟ। ਹੋਰ ਕੁਛ ਨਾ ਸਮਝ ਆਵੇ ਤਾਂ ਸਾਡੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਸਾਨੂੰ ਮਿਲ ਸਕਦੇ ਹੋ। ਬੇਔਲਾਦ ਜੋੜੇ ਇੱਕ ਵਾਰ ਸਾਨੂੰ ਜ਼ਰੂਰ ਮਿਲੋ ਜੀ। ਬਾਕੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਸਾਨੂੰ ਮਿਲ ਸਕਦੇ ਹੋ। ਇਸ ਗ੍ਰੰਥ ਦੇ ਵਿੱਚੋਂ ਹੋਰ ਵੀ ਆਪਾਂ ਨੁਸਖੇ ਲੈ ਕੇ ਆਵਾਂਗੇ, ਸਾਡੇ ਨਾਲ ਜੁੜੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।